ਕਿਸਾਨ ਭਰਾਵੋ, ਝੋਨੇ ਵਿੱਚ ਇਸ ਵੇਲੇ ਭੂਰੇ ਤੇਲੇ ਜਾਂ ਕਾਲੇ ਤੇਲੇ ਦੇ ਵੱਡੇ ਅਟੈਕ ਦੀਆਂ ਖਬਰਾਂ ਸੁਣਨ ਨੂੰ ਮਿਲ ਰਹੀਆਂ ਨੇ। ਕਿਸਾਨਾਂ ਦੇ ਵੱਲੋਂ ਕਾਲੇ ਤੇਲੇ ਤੇ ਭੂਰੇ ਤੇਲੇ ਦੇ ਲਈ ਦੋ ਦੋ ਸਪਰੇਹਾਂ ਵੀ ਕਰਤੀਆਂ, ਪਰ ਤੇਲਾ ਜਿਹੜਾ ਕਿਸਾਨਾਂ ਦੇ ਕਹਿਣ ਅਨੁਸਾਰ ਹਾਲੇ ਵੀ ਨਹੀਂ ਮਰਿਆ। ਤੇ ਕਈ ਕਿਸਾਨਾਂ ਦੇ ਕਮੈਂਟ ਵੀ ਵੀਡੀਓ ਦੇ ਵਿੱਚ ਆ ਰਹੇ ਨੇ ਕਿ ਜੀ ਅਸੀਂ ਦੋ ਦੋ ਸਪਰੇਹਾਂ ਤੇਲੇ ਵਾਲੀਆਂ ਮਿਲਾ ਕੇ ਕਰਤੀਆਂ, ਪਾਈਮੈਟਰਾਜ਼ਿਨ ਵੀ ਕਰਤੀ ਤੇ ਨਾਲ ਹੀ ਨਾਲ ਡਾਈਨੋਟਫਿਰਾਨ ਜਿਹੜੀ ਦਵਾਈ ਆ ਉਹ ਵੀ ਸਪਰੇਅ ਕਰਤੀ, ਤੇਲਾ ਜਿਹੜਾ ਸਾਡਾ ਹਾਲੇ ਵੀ ਨਹੀਂ ਮਰਿਆ। ਇਸ ਲਈ ਕਿਸਾਨਾਂ ਦੇ ਵਿੱਚ ਇਸ ਵੇਲੇ ਚਿੰਤਾ ਹੋਣੀ ਸੁਭਾਵਿਕ ਗੱਲ ਹੈ, ਕਿਉਂਕਿ ਇਸ ਸਮੇਂ ਤੇਲੇ ਦਾ ਹਮਲਾ ਹੋਇਆ ਤਾਂ ਪੱਕੀ ਪਕਾਈ ਫਸਲ ਵੀ ਆਪਣੀ ਬੈਠ ਸਕਦੀ ਹੈ, ਝਾੜ ਦੇ ਵਿੱਚ ਤਾਂ ਵੱਡਾ ਨੁਕਸਾਨ ਹੋ ਹੀ ਸਕਦਾ। ਤਾਂ ਇਸ ਕਰਕੇ ਕਿਸੇ ਵੀ ਹਾਲਤ ਦੇ ਵਿੱਚ ਫਸਲ ਦੇ ਵਿੱਚ ਇਸ ਵੇਲੇ ਆਪਾਂ ਅਣਗਹਿਲੀ ਨਹੀਂ ਕਰ ਸਕਦੇ। ਤੇ ਮੌਜੂਦਾ ਜਿਹੜਾ ਮੌਸਮ ਆ ਤੇਲੇ ਦੇ ਲਈ ਬਹੁਤ ਅਨੁਕੂਲ ਬਣਿਆ ਹੋਇਆ, ਕਿਉਂਕਿ ਕੁਝ ਦਿਨ ਪਹਿਲਾਂ ਮੌਸਮ ਵਧੀਆ ਸੀਗਾ, ਠੀਕ ਸੀ, ਪੱਛੋਂ ਦੀ ਹਵਾ ਚੱਲਦੀ ਸੀ ਤੇ ਉਹਦੇ ਵਿੱਚ ਤੇਲਾ ਜਿਹੜਾ ਘੱਟ ਫੈਲਦਾ। ਪਰ ਹੁਣ ਜਿਹੜਾ ਕੁਝ ਦਿਨਾਂ ਤੋਂ ਤੁਸੀਂ ਦੇਖਿਆ ਹੋਊਗਾ ਵੀ ਮੌਸਮ ਦੇ ਵਿੱਚ ਹੁੰਮਸ ਬਣਿਆ ਹੋਇਆ, ਤੇ ਜਿਸ ਕਰਕੇ ਤੇਲਾ ਜਿਹੜਾ ਅੱਗੇ ਵਧ ਰਿਹਾ, ਤੇਲਾ ਫੈਲ ਰਿਹਾ। ਤੇ ਹੁਣ ਜਿਹੜੀ ਫਸਲ ਪੱਕਣ ਦੇ ਵਿੱਚ 15 ਤੋਂ 20 ਦਿਨ ਰਹਿ ਗਏ, ਤੇ ਫਸਲ ਦੇ ਵਿੱਚੋਂ ਇਸ ਵੇਲੇ ਤਕਰੀਬਨ ਆਪਾਂ ਦੇਖਿਆ ਵੀ ਰਸ ਵੀ ਮੁੜ ਜਾਂਦਾ। ਤੇ ਸਪਰੇਅ ਵਾਲੀਆਂ ਜਿਹੜੀਆਂ ਵੀ ਦਵਾਈਆਂ ਇਸ ਮੌਕੇ ਤੇ ਆਪਾਂ ਛਿੜਕਦੇ ਹਾਂ ਤਾਂ ਉਹ ਪੂਰਾ ਕੰਮ ਨਹੀਂ ਕਰਦੀਆਂ, ਕਿਉਂਕਿ ਤੇਲੇ ਨੂੰ ਕੰਟਰੋਲ ਕਰਨ ਵਾਲੀਆਂ ਜਿਹੜੀਆਂ ਦਵਾਈਆਂ ਬੂਟੇ ਦੇ ਅੰਦਰ ਰਚ ਕੇ ਕੰਮ ਕਰਦੀਆਂ ਨੇ। ਹੁਣ ਸਿਸਟੈਮਿਕ ਤਰੀਕੇ ਨਾਲ ਉਹ ਦਵਾਈਆਂ ਕੰਮ ਕਰਦੀਆਂ ਨੇ। ਇਹ ਦਵਾਈਆਂ ਵੀ ਤਾਂ ਹੀ ਕੰਮ ਕਰਦੀਆਂ ਨੇ ਜਦੋਂ ਬੂਟਾ ਆਪਣਾ ਹਰਿਆ ਭਰਿਆ ਹੋਵੇ, ਬੂਟੇ ਦੇ ਵਿੱਚ ਕਾਫੀ ਸਾਰਾ ਰਸ ਹੋਵੇ, ਤਾਂ ਫਿਰ ਇਸ ਤਰ੍ਹਾਂ ਦੀਆਂ ਜਿਹੜੀਆਂ ਦਵਾਈਆਂ ਦਾ ਫਸਲ ਦੇ ਉੱਪਰ ਇਸ ਵੇਲੇ ਸਪਰੇਅ ਕਰਨ ਦਾ ਆਪਾਂ ਨੂੰ ਕੋਈ ਫਾਇਦਾ ਨਹੀਂ ਹੋਣਾ, ਕਿਉਂਕਿ ਬੂਟੇ ਦੇ ਵਿੱਚ ਇਸ ਸਮੇਂ ਰਸ ਤਾਂ ਹੈ ਨਹੀਂ, ਦਵਾਈ ਨਾਲ ਕੰਮ ਨਹੀਂ ਕਰਨਾ, ਦਵਾਈ ਨਾਲ ਤੇਲਾ ਕੰਟਰੋਲ ਨਹੀਂ ਹੁੰਦਾ। ਪਰ ਹੁਣ ਫਸਲ ਪੱਕਣ ਦੇ ਵਿੱਚ ਸਾਰੇ 15-20 ਦਿਨ ਰਹਿ ਗਏ, ਇੱਕ ਵਾਰ ਕਿਸੇ ਤਰੀਕੇ ਆਪਾਂ ਤੇਲੇ ਨੂੰ ਖਤਮ ਕਰ ਲਈਏ ਤੇ ਫਿਰ ਫਸਲ ਆਪਣੀ 10-15 ਦਿਨਾਂ ਵਿੱਚ ਪੱਕ ਜਾਣੀ ਹੈ। ਤੇ ਇੱਥੇ ਆਪਾਂ ਤੁਹਾਨੂੰ ਇੱਕ ਦੇਸੀ ਜਟਕਾ ਤਰੀਕਾ ਦੱਸਾਂਗੇ ਜਿਹਦੇ ਨਾਲ ਤੇਲਾ ਇੱਕ ਵਾਰ ਬਿਲਕੁਲ ਖਤਮ ਹੋ ਜਾਊਗਾ ਤੇ ਫਿਰ ਫਸਲ ਆਪਾਂ ਵੱਢ ਲਾਂਗੇ। ਸੋ ਸਭ ਤੋਂ ਪਹਿਲਾਂ ਤਾਂ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਹਾਂ ਜਗਜੀਵਨ ਸਿੰਘ ਜਵੰਦਾ ਤੇ ਤੁਸੀਂ ਵੇਖ ਰਹੇ ਹੋ ਚੈਨਲ ਜੰਕਸ਼ਨ ਖੇਤੀਬਾੜੀ। ਜੋ ਕੋਈ ਕਿਸਾਨ ਵੀਰ ਪਹਿਲੀ ਵਾਰ ਚੈਨਲ ਤੇ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਵਾਲਾ ਆਈਕਨ ਦਬਾ ਕੇ ਨੋਟੀਫਿਕੇਸ਼ਨ ਔਨ ਕਰ ਲਓ ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਦੀ ਜਿਹੜੀ ਜਾਣਕਾਰੀ ਤੁਹਾਨੂੰ ਮਿਲਦੀ ਰਹੇ, ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਹੁਣ ਆਪਾਂ ਗੱਲ ਕਰੀਏ ਤੇਲੇ ਨੂੰ ਕੰਟਰੋਲ ਕਰਨ ਦੇ ਤਰੀਕੇ ਦੇ ਬਾਰੇ। ਇਹ ਜਿਹੜਾ ਤਰੀਕਾ ਤੁਹਾਨੂੰ ਆਪਾਂ ਉਰੇ ਦੱਸਾਂਗੇ, ਇਹ ਤਰੀਕਾ ਬਹੁਤ ਸਾਰੇ ਜ਼ਿਮੀਂਦਾਰ ਇਹਨੂੰ ਵਰਤਦੇ ਨੇ, ਅਪਣਾਉਂਦੇ ਨੇ ਤੇ ਇਹਦੇ ਨਾਲ ਜਿਹੜਾ ਤੇਲਾ ਕੰਟਰੋਲ ਵੀ ਵਧੀਆ ਤਰੀਕੇ ਦੇ ਨਾਲ ਹੋ ਜਾਂਦਾ, ਨਤੀਜੇ ਵਧੀਆ ਮਿਲਦੇ ਨੇ, ਸਪਰੇਅ ਕਰਨ ਦੀ ਕੋਈ ਲੋੜ ਨਹੀਂ ਪੈਂਦੀ। ਤੇ ਫਿਰ ਆਪਾਂ ਕਰਨਾ ਕੀ ਆ? ਸਭ ਤੋਂ ਪਹਿਲਾਂ ਆਪਾਂ ਕਲੋਰੋਪੈਰੀਫਾਸ ਦਵਾਈ 50% ਵਾਲੀ ਇਹ ਲੈਣੀ ਹੈ। ਦਵਾਈ 20% ਵਾਲੀ ਵੀ ਆਉਂਦੀ ਹੈ, ਪਰ ਆਪਾਂ 50% ਵਾਲੀ ਲੈਣੀ ਹੈ। ਇਹ 1 ਲੀਟਰ ਤੋਂ ਲੈ ਕੇ 1.5 ਲੀਟਰ ਤੱਕ ਆਪਾਂ ਕਿੱਲੇ ਦੇ ਹਿਸਾਬ ਨਾਲ ਵਰਤਣੀ ਹੈ। ਤੁਸੀਂ ਆਪਣੇ ਖੇਤ ਦੀ ਹਾਲਤ ਦੇਖ ਲਓ, ਜੇਕਰ ਤੇਲਾ ਤੁਹਾਨੂੰ ਜ਼ਿਆਦਾ ਲੱਗਦਾ ਵੀ ਖੇਤ 'ਚ ਤੇਲੇ ਦਾ ਅਟੈਕ ਵੱਧ ਹੈ, ਤਾਂ 1.5 ਲੀਟਰ ਤੱਕ ਵੀ ਆਪਾਂ ਇਹ ਦਵਾਈ ਪਾ ਸਕਦੇ ਹਾਂ। ਤੇ ਵਰਤਣ ਦਾ ਤਰੀਕਾ ਕੀ ਆ? ਖੇਤ ਦੇ ਵਿੱਚ ਪਹਿਲਾਂ ਪਾਣੀ ਭਰ ਕੇ ਦਵਾਈ ਨੂੰ ਮਿੱਟੀ ਦੇ ਵਿੱਚ ਰਲਾ ਲਿਓ, ਚੰਗੀ ਤਰ੍ਹਾਂ ਸਾਰੇ ਖੇਤ ਦੇ ਵਿੱਚ ਛਿੱਟਾ ਮਾਰ ਦਿਓ ਖੜ੍ਹੇ ਪਾਣੀ ਦੇ ਵਿੱਚ, ਤੇ ਦਵਾਈ ਬਰਾਬਰ ਫੈਲ ਜਾਂਦੀ ਹੈ। ਜੜ੍ਹਾਂ ਦੇ ਵਿੱਚ ਬੈਠਾ ਹੋਇਆ ਜਿਹੜਾ ਤੇਲਾ ਸਾਰਾ ਇੱਕ ਵਾਰੀ ਖਤਮ ਹੋ ਜਾਂਦਾ। ਇਹਦਾ ਅਸਰ ਬੜੀ ਜਲਦੀ ਹੁੰਦਾ ਹੈ, 24 ਘੰਟੇ ਦੇ ਵਿੱਚ ਹੀ ਤਕਰੀਬਨ ਸਾਰਾ ਤੇਲਾ ਇੱਕ ਵਾਰ ਖਤਮ ਹੋ ਜਾਂਦਾ। ਇਹ ਤਰੀਕਾ ਬਹੁਤ ਕਾਮਯਾਬ ਤਰੀਕਾ ਹੈ, ਬਹੁਤ ਵਧੀਆ ਰਿਜ਼ਲਟ ਇਸ ਤਰੀਕੇ ਦੇ ਨਾਲ ਮਿਲਦੇ ਨੇ। ਇੱਕ ਵਾਰ ਆਪਣਾ ਤੇਲਾ ਖਤਮ ਹੋ ਗਿਆ, 15-20 ਦਿਨਾਂ ਬਾਅਦ ਆਪਾਂ ਫਸਲ ਤਾਂ ਵੱਢ ਹੀ ਲੈਣੀ ਆ ਤੇ ਆਪਣਾ ਕੰਮ ਜਿਹੜਾ ਮੁੱਕ ਜਾਂਦਾ, ਆਪਣਾ ਕੰਮ ਹੋ ਜਾਂਦਾ, ਘੱਟ ਪੈਸੇ ਦੇ ਨਾਲ ਹੀ ਆਪਣਾ ਸਰ ਜਾਂਦਾ। ਨਾ ਸਪਰੇਅ ਕਰਨ ਦੀ ਲੋੜ ਪੈਣੀ ਆ, ਨਾ ਹੀ ਆਪਾਂ ਨੂੰ ਢੋਲੀਆ ਚੱਕਣ ਦੀ ਜ਼ਰੂਰਤ ਹੈ ਤੇ ਕੰਮ ਆਪਣਾ ਵਧੀਆ ਤਰੀਕੇ ਦੇ ਨਾਲ ਹੋ ਜਾਂਦਾ। ਪਰ ਇੱਕ ਗੱਲ ਧਿਆਨ ਰੱਖਿਓ, ਪਾਣੀ ਜਿਹੜਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਖੜ੍ਹੇ ਪਾਣੀ ਦੇ ਵਿੱਚ ਹੀ ਆਪਾਂ ਛਿੱਟਾ ਮਾਰਨਾ। ਜੇਕਰ ਪਾਣੀ ਖੇਤ 'ਚ ਨਹੀਂ ਹੈਗਾ, ਆਪਾਂ ਛਿੱਟਾ ਮਾਰ ਦਿੰਦੇ ਹਾਂ, ਆਪਾਂ ਕਹੀਏ ਵੀ ਚੱਲ ਕੋਈ ਗੱਲ ਨਹੀਂ, ਅੱਜ ਨਹੀਂ ਤਾਂ ਆਪਾਂ ਪਾਣੀ ਕੱਲ੍ਹ ਨੂੰ ਛੱਡ ਦਾਂਗੇ, ਫਿਰ ਦਵਾਈ ਨੇ ਕੰਮ ਨਹੀਂ ਕਰਨਾ। ਖੜ੍ਹੇ ਪਾਣੀ ਦੇ ਵਿੱਚ ਦਵਾਈ ਦੇ ਰਿਜ਼ਲਟ ਮਿਲਦੇ ਨੇ ਤੇ ਇਹ ਜਿਹੜਾ ਬੜਾ ਜ਼ਰੂਰੀ ਹੈ, ਇਹਨੂੰ ਧਿਆਨ ਰੱਖਿਓ। ਦਵਾਈ ਆਪਾਂ ਹਮੇਸ਼ਾ ਖੜ੍ਹੇ ਪਾਣੀ ਦੇ ਵਿੱਚ ਹੀ ਪਾਉਣੀ ਹੈ ਤੇ ਜਿਹੜਾ ਇਹਦਾ ਰਿਜ਼ਲਟ ਇੱਕਦਮ ਐਕਸ਼ਨ ਤੁਰੰਤ ਮਿਲਦਾ, ਤੁਹਾਨੂੰ ਪਤਾ ਲੱਗੂਗਾ ਵੀ 24 ਘੰਟੇ ਦੇ ਵਿੱਚ ਤਕਰੀਬਨ ਸਾਰਾ ਤੇਲਾ ਖਤਮ ਹੋ ਜਾਂਦਾ। ਤੇ ਇੱਕ ਗੱਲ, ਬਹੁਤ ਸਾਰੇ ਕਿਸਾਨ ਦਵਾਈ ਜਿਹੜੀ ਇੱਕ ਹੋਰ ਤਰੀਕੇ ਦੇ ਨਾਲ ਵੀ ਪਾਉਂਦੇ ਨੇ, ਕਲੋਰੋਪਾਇਰੀਫਾਸ ਦਵਾਈ ਹੈ, ਇਹਨੂੰ ਨੱਕੇ ਦੇ ਰਾਹੀਂ, ਨੱਕੇ ਦੇ ਵਿੱਚ ਰੱਖ ਕੇ ਨਾ ਤੁਪਕਾ ਤੁਪਕਾ ਇਹਨੂੰ ਛੱਡ ਦਿੰਦੇ ਨੇ। ਇਹਦੇ ਨਾਲ ਜਿੱਥੋਂ ਪਾਣੀ ਆਪਣੇ ਖੇਤ 'ਚ ਹੁੰਦਾ, ਖਾਲ ਜਿੱਥੋਂ ਸ਼ੁਰੂ ਹੁੰਦਾ, ਉੱਥੇ ਦਵਾਈ ਕਿਸੇ ਵੀ ਉਹਦੇ ਵਿੱਚ ਪਾ ਕੇ ਤੁਪਕਾ ਤੁਪਕਾ ਛੱਡ ਦਿਓ। ਦਵਾਈ ਇਸ ਤਰੀਕੇ ਦੇ ਨਾਲ ਪਾਉਣੀ ਆ ਵੀ ਪੂਰੇ ਖੇਤ ਦੇ ਵਿੱਚ ਬਰਾਬਰ ਪੈ ਜਾਵੇ। 1 ਤੋਂ 1.5 ਲੀਟਰ ਦਵਾਈ ਤੋਂ ਘੱਟ ਨਹੀਂ ਹੋਣੀ ਚਾਹੀਦੀ। ਦਵਾਈ ਹਰੇਕ ਖੇਤ ਦੇ ਹਰ ਹਿੱਸੇ 'ਚ ਜਾਣੀ ਚਾਹੀਦੀ ਹੈ, ਫਿਰ ਇਹਦੇ ਨਾਲ ਰਿਜ਼ਲਟ ਮਿਲਣਗੇ। ਪਰ ਜਿਹੜਾ ਸਾਰਿਆਂ ਨਾਲੋਂ ਵਧੀਆ ਤਰੀਕਾ ਉਹ ਆਪਣਾ ਜਿਹੜਾ ਆਪਾਂ ਦਵਾਈ ਮਿੱਟੀ ਦੇ ਵਿੱਚ ਰਲਾ ਕੇ ਜੇ ਛਿੱਟਾ ਮਾਰਦੇ ਹਾਂ, ਉਹੀ ਤਰੀਕਾ ਸਾਰਿਆਂ ਨਾਲੋਂ ਵਧੀਆ ਬੈਸਟ ਹੈ, ਕਿਉਂਕਿ ਦਵਾਈ ਤਕਰੀਬਨ ਹਰ ਪਾਸੇ ਚਲੀ ਜਾਂਦੀ ਹੈ। ਮਿਹਨਤ ਥੋੜ੍ਹੀ ਜਿਹੀ ਵੱਧ ਹੈ, ਪਰ ਨਤੀਜੇ ਰਿਜ਼ਲਟ ਬਹੁਤ ਵਧੀਆ ਨੇ, ਕਿਉਂਕਿ ਛਿੱਟਾ ਮਾਰਨਾ ਝੋਨੇ ਦੇ ਵਿੱਚ ਔਖਾ ਹੁੰਦਾ, ਇਸ ਵੇਲੇ ਝੋਨਾ ਟੁੱਟਦਾ ਵੀ ਹੈ ਤੇ ਝੋਨੇ ਦਾ ਨੁਕਸਾਨ ਹੁੰਦਾ, ਪਰ ਕਿਉਂਕਿ ਤੇਲਾ ਆਪਾਂ ਕੰਟਰੋਲ ਕਰਨਾ ਬੜਾ ਜ਼ਰੂਰੀ ਹੈ ਇਸ ਵੇਲੇ। ਜੇ ਤੇਲਾ ਕੰਟਰੋਲ ਤੋਂ ਬਾਹਰ ਹੋ ਜਾਂਦਾ ਤਾਂ ਫਿਰ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ। ਤੇ ਕੁਝ ਕਿਸਾਨ ਤੁਸੀਂ ਦੇਖਿਆ ਹੋਊਗਾ ਵੀ ਡੀਜ਼ਲ ਵੀ ਜਿਹੜਾ ਆਪਣੀ ਫਸਲ ਦੇ ਵਿੱਚ ਪਾ ਕੇ ਉਹਦੇ ਨਾਲ ਡੀਜ਼ਲ ਦੇ ਨਾਲ ਵੀ ਤੇਲੇ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਮੇਰੇ ਨਿੱਜੀ ਤਜਰਬੇ ਦੇ ਮੁਤਾਬਕ ਸਾਰਿਆਂ ਨਾਲੋਂ ਵਧੀਆ ਜਿਹੜੇ ਨਤੀਜੇ ਮਿਲੇ ਨੇ, ਰਿਜ਼ਲਟ ਨੇ, ਉਹ ਕਲੋਰੋਪੈਰੀਫਾਸ ਦਵਾਈ ਦੇ ਨੇ। ਇਹਦੇ ਨਾਲ ਤੇਲਾ ਕਾਫੀ ਹੱਦ ਤੱਕ ਕੰਟਰੋਲ ਹੋ ਜਾਂਦਾ। ਤੇ ਇਸ ਵੇਲੇ ਆਪਣੇ ਕੋਲੇ ਹੋਰ ਕੋਈ ਦੂਜਾ ਤਰੀਕਾ ਵੀ ਨਹੀਂ, ਕਿਉਂਕਿ ਦਵਾਈਆਂ ਨੇ ਤਾਂ ਜਿਹੜਾ ਕੰਮ ਕਰਨਾ ਨਹੀਂ ਹੈਗਾ, ਕਿਉਂਕਿ ਬੂਟੇ 'ਚ ਰਸ ਹੈ ਨਹੀਂ। ਦਵਾਈਆਂ ਆਪਾਂ ਉੱਪਰੋਂ ਸਪਰੇ ਕਰਾਂਗੇ, ਸਿਸਟੈਮਿਕ ਦਵਾਈ ਨੇ ਤਾਂ ਬਿਲਕੁਲ ਨਹੀਂ ਕਰਨਾ, ਜਦੋਂ ਬੂਟੇ 'ਚ ਰਸ ਖਤਮ ਹੋ ਜਾਂਦਾ, ਘਟ ਜਾਂਦਾ ਰਸ, ਕਿਉਂਕਿ ਉਹ ਰਸ ਦੇ ਵਿੱਚ ਰਚ ਕੇ ਹੀ ਤਾਂ ਕੰਮ ਕਰਦੀ ਹੈ। ਦੂਸਰਾ, ਕਈ ਕਿਸਾਨ ਜਿਹੜੀਆਂ ਆਪਣੀਆਂ ਕੰਟੈਕਟ ਬੇਸਡ ਦਵਾਈਆਂ ਜਿਹੜੀਆਂ ਤੇਲੇ ਵਾਲੀਆਂ ਨੇ, ਉਹਨਾਂ ਨਾਲ ਵੀ ਕਰਦੇ ਨੇ, ਕਿਉਂਕਿ ਤੇਲਾ ਜਿਹੜਾ ਆਪਣਾ ਉਹ ਜੜ੍ਹਾਂ ਦੇ ਵਿੱਚ ਥੱਲੇ ਬੈਠਿਆ ਹੋਇਆ, ਤੇ ਜੇ ਆਪਾਂ ਕੰਟੈਕਟ ਬੇਸਡ ਦਵਾਈਆਂ ਵੀ ਸਪਰੇ ਕਰਦੇ ਹਾਂ, ਉਹ ਦਵਾਈਆਂ ਥੱਲੇ ਤੱਕ ਉਹਨਾਂ ਦਾ ਅਸਰ ਨਹੀਂ ਜਾਂਦਾ, ਤੇਲਾ ਆਪਣਾ ਥੱਲੇ ਜੜ੍ਹਾਂ ਦੇ ਵਿੱਚ ਬੈਠਿਆ ਹੋਇਆ। ਤੇ ਇਸ ਕਰਕੇ ਸਾਰਿਆਂ ਨਾਲੋਂ ਵਧੀਆ ਤਰੀਕਾ ਜਿਹੜਾ ਪਾਣੀ ਦੇ ਵਿੱਚ ਦਵਾਈ ਛਿੱਟਾ ਮਾਰੋ ਮਿੱਟੀ ਦੇ ਵਿੱਚ ਰਲਾ ਕੇ, ਉਹ ਕਿਉਂਕਿ ਦਵਾਈ ਥੱਲੇ ਚਲੀ ਜਾਂਦੀ ਹੈ, ਜੜ੍ਹਾਂ ਦੇ ਮੁੱਢਾਂ ਦੇ ਜੜ੍ਹਾਂ ਦੇ ਤੱਕ ਹੀ ਤੇਲਾ ਜਿਹੜਾ ਹੁੰਦਾ, ਤੇ ਉੱਥੇ ਦਵਾਈ ਬਹੁਤ ਛੇਤੀ ਅਸਰ ਕਰ ਦਿੰਦੀ ਹੈ, ਉਹਦੇ ਨਾਲ ਤੇਲਾ ਬੜੀ ਜਲਦੀ ਮਰ ਜਾਂਦਾ। ਸੋ ਸਾਰਿਆਂ ਨਾਲੋਂ ਵਧੀਆ ਬੈਸਟ ਤਰੀਕਾ ਜਿਹੜਾ ਕਲੋਰੋਪੈਰੀਫਾਸ ਦਵਾਈ ਨੂੰ ਪਾਣੀ ਦੇ ਵਿੱਚ ਪਾਉਣ ਵਾਲਾ। ਡੀਜ਼ਲ ਨਾਲ ਕੁਝ ਕਿਸਾਨ ਕੋਸ਼ਿਸ਼ ਕਰਦੇ ਨੇ, ਪਰ ਮੈਨੂੰ ਨਹੀਂ ਲੱਗਦਾ ਵੀ ਉਹ ਓਨਾ ਵਧੀਆ ਰਿਜ਼ਲਟ ਉਹਦੇ ਮੈਨੂੰ ਨਹੀਂ ਮਿਲੇ। ਤੇ ਹੋ ਸਕਦਾ ਕਿਸੇ ਕਿਸਾਨ ਨੂੰ ਉਹ ਜ਼ਿਆਦਾ ਠੀਕ ਲੱਗਦਾ ਹੋਵੇ, ਪਰ ਜੋ ਮੈਂ ਆਪਣੇ ਨਿੱਜੀ ਤਜਰਬੇ ਦੀ ਤੁਹਾਨੂੰ ਗੱਲ ਦੱਸਦਾ, ਉਹ ਇਹ ਆ ਵੀ ਅਸੀਂ ਖੜ੍ਹੇ ਪਾਣੀ ਦੇ ਵਿੱਚ 1 ਤੋਂ 1.5 ਲੀਟਰ ਜਿਹੜਾ ਜਿਹੋ ਜਿਹਾ ਖੇਤ ਦੇ ਵਿੱਚ ਤੇਲੇ ਦਾ ਜਿਹੜਾ ਅਟੈਕ ਹੈਗਾ, ਉਸ ਹਿਸਾਬ ਨਾਲ ਪਾ ਦਿੰਦੇ ਹਾਂ। ਜੇ ਤੇਲੇ ਦਾ ਅਟੈਕ ਵੱਧ ਲੱਗਦਾ, 1.25 ਤੋਂ 1.5 ਲੀਟਰ ਤੱਕ ਦਵਾਈ ਅਸੀਂ ਪਾ ਦਿੰਦੇ ਹਾਂ। ਤੇ ਬਰਾਬਰ ਮਾਤਰਾ 'ਚ ਪਾ ਦਿਓ, ਤੁਹਾਡਾ ਤੇਲਾ ਵੀ ਕੰਟਰੋਲ ਹੋ ਜਾਊਗਾ, ਕਿਉਂਕਿ ਫਸਲ ਤਾਂ ਹੁਣ ਪੱਕਣ ਵਾਲੀ ਆ। 12-15 ਦਿਨ, 20 ਦਿਨ ਫਸਲ ਦੇ ਵਿੱਚ ਰਹਿੰਦੇ ਨੇ। ਇਸ ਵੇਲੇ ਵੀ ਤੇਲੇ ਦਾ ਜਿਹੜਾ ਨੁਕਸਾਨ ਬਹੁਤ ਵੱਡਾ ਹੋ ਜਾਂਦਾ, ਕਿਉਂਕਿ ਇਸ ਵੇਲੇ ਤੇਲਾ ਫੈਲਦਾ ਬਹੁਤ ਜਲਦੀ ਨਾਲ ਆ। ਕਾਲਾ ਤੇਲਾ ਜਾਂ ਭੂਰਾ ਤੇਲਾ ਜਿਹਨੂੰ ਆਪਾਂ ਕਹਿੰਦੇ ਆ, ਉਹਦਾ ਕਾਫੀ ਜ਼ਿਆਦਾ ਮਾਤਰਾ 'ਚ ਫੈਲ ਜਾਂਦਾ ਤੇ ਕਈ ਵਾਰੀ ਮੁੱਢਾਂ ਦੇ ਵਿੱਚ ਜਾਂ ਦੱਗੀਆਂ ਤੁਹਾਨੂੰ ਬੈਠੀਆਂ ਹੋਈਆਂ ਵੇਖਣ ਨੂੰ ਮਿਲ ਜਾਣਗੀਆਂ। ਸੋ ਉਹਨਾਂ ਤੋਂ ਬਚਾਅ ਦੇ ਵਾਸਤੇ ਆਪਣੇ ਕੋਲ ਇੱਕ ਲਾਸਟ ਹਥਿਆਰ ਹੈ, ਇਹਦੇ ਨਾਲ ਆਪਾਂ ਤੇਲੇ ਨੂੰ ਕੰਟਰੋਲ ਕਰ ਸਕਦੇ ਹਾਂ, ਆਪਣੀ ਬਚਤ ਹੋ ਸਕਦੀ ਹੈ। ਸੋ ਜੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਯਾਰ ਦੋਸਤਾਂ ਨਾਲ ਵੀਡੀਓ ਸ਼ੇਅਰ ਕਰ ਦਿਆ ਕਰੋ, ਤਾਂ ਕਿ ਹੋਰ ਦੋਸਤਾਂ ਦੇ ਨਾਲ ਵੀ ਜਿਹੜੀ ਜਾਣਕਾਰੀ ਹੈ ਸਾਂਝੀ ਹੋ ਜਾਂਦੀ ਹੈ। ਵੀ ਦੋਸਤੋ, ਵੀਡੀਓ ਨੂੰ ਜਿਹੜਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ।